ਭੋਲਾਪਨ ਛੱਡੋ, ਚਲਾਕ ਬਣੋ। ਕੀ ਤੁਹਾਡੇ ਨਾਲ ਕਦੇ ਅਜਿਹਾ ਹੋਇਆ ਕਿ ਕਿਸੇ ਨੇ ਤੁਹਾਡੇ ਭੋਲੇਪਣ ਦਾ ਫਾਇਦਾ ਉਠਾਇਆ ਹੋਵੇ? ਕੀ ਤੁਸੀਂ ਆਪਣੇ ਚੰਗੇ ਨੇਚਰ ਕਰਕੇ ਹਮੇਸ਼ਾ ਨੁਕਸਾਨ ਝੱਲਦੇ ਹੋ, ਜਾਂ ਤੁਹਾਡੇ ਸਿੱਧੇ-ਸਾਦੇ ਨੇਚਰ ਕਾਰਨ ਲੋਕ ਤੁਹਾਨੂੰ ਕਮਜ਼ੋਰ ਸਮਝ ਲੈਂਦੇ ਨੇ? ਬਸ ਬਹੁਤ ਹੋ ਗਿਆ, ਹੁਣ ਦੁਨੀਆ ਤੁਹਾਨੂੰ ਹੋਰ ਮੂਰਖ ਨਹੀਂ ਬਣਾ ਸਕਦੀ। ਮੈਂ ਤੁਹਾਨੂੰ 10 ਅਜਿਹੀਆਂ ਟ੍ਰਿਕਸ ਦੱਸੂੰਗਾ ਜੋ ਤੁਹਾਨੂੰ ਸਿੱਧੇ-ਸਾਦੇ ਤੋਂ Sharp Mind ਤੱਕ ਲੈ ਕੇ ਜਾਣਗੀਆਂ। ਜੇ ਤੁਸੀਂ ਇੱਕ ਵਾਰ ਵੀ ਧੋਖਾ ਖਾਧਾ ਤਾਂ ਇਸ ਵੀਡੀਓ ਨੂੰ ਅੱਜ ਹੀ ਪੂਰਾ ਦੇਖੋ। ਸਤਿ ਸ਼੍ਰੀ ਅਕਾਲ ਜੀ, ਮੈਂ ਬਚਿੱਤਰ ਸਿੰਘ ਢਿੱਲੋਂ ਤੇ ਤੁਹਾਡਾ ਸਵਾਗਤ ਹੈ Inspirewithdhillon003 ਤੇ। ਅੱਜ ਅਸੀਂ ਇੱਕ ਬਹੁਤ ਹੀ ਮਹੱਤਵਪੂਰਨ ਵਿਸ਼ੇ ਤੇ ਗੱਲ ਕਰਨ ਜਾ ਰਹੇ ਹਾਂ, ਭੋਲਾਪਨ ਛੱਡੋ, ਚਲਾਕ ਬਣੋ। ਦੇਖੋ, ਇਸ ਦੇ ਵਿੱਚ ਕੋਈ ਸ਼ੱਕ ਨਹੀਂ, ਭੋਲਾ ਅਤੇ ਸਿੱਧਾ ਸਾਦਾ ਹੋਣਾ ਇੱਕ ਚੰਗੀ ਗੱਲ ਆ, ਪਰ ਅੱਜ ਦੀ ਦੁਨੀਆ ਦੇ ਵਿੱਚ ਸਾਨੂੰ ਸਮਾਰਟ ਹੋਣਾ ਵੀ ਜ਼ਰੂਰੀ ਆ। ਸਾਨੂੰ ਚਲਾਕ ਬਣਨ ਦੀ ਲੋੜ ਆ ਤਾਂ ਜੋ ਕੋਈ ਸਾਡੀ ਇਮਾਨਦਾਰੀ ਦਾ ਫਾਇਦਾ ਨਾ ਉਠਾ ਸਕੇ। ਇਸ ਵੀਡੀਓ ਦੇ ਵਿੱਚ ਅਸੀਂ ਸਿੱਖਾਂਗੇ ਕਿ ਚਲਾਕ ਬਣਨ ਦਾ ਅਸਲੀ ਮਤਲਬ ਕੀ ਆ। ਇਸ ਦਾ ਮਤਲਬ ਬੁਰਾ ਜਾਂ ਧੋਖੇਬਾਜ਼ ਬਣਨਾ ਨਹੀਂ ਆ। ਇਸ ਦਾ ਮਤਲਬ ਹੈ ਕਿ ਸਮਝਦਾਰ, ਚੌਕਸ ਅਤੇ ਆਤਮ ਵਿਸ਼ਵਾਸੀ ਬਣਨਾ। ਅੱਗੇ ਆਉਣ ਵਾਲੀਆਂ 10 ਸੀਕ੍ਰੇਟ ਟ੍ਰਿਕਸ ਤੁਹਾਡੇ ਸੋਚਣ ਦੇ ਤਰੀਕੇ ਨੂੰ ਹਮੇਸ਼ਾ ਲਈ ਬਦਲ ਦੇਣਗੀਆਂ। ਮੇਰਾ ਵਾਅਦਾ, ਇਸ ਤੋਂ ਬਾਅਦ ਤੁਸੀਂ ਜ਼ਿੰਦਗੀ ਦੇ ਫੈਸਲੇ ਬਹੁਤ ਬਿਹਤਰ ਤਰੀਕੇ ਨਾਲ ਲੈਣੇ ਸ਼ੁਰੂ ਕਰ ਦਿਓਗੇ। ਹੁਣ ਜਦੋਂ ਅਸੀਂ ਚਲਾਕ ਬਣਨ ਦੀ ਗੱਲ ਕਰ ਰਹੇ ਹਾਂ ਤਾਂ ਸਭ ਤੋਂ ਪਹਿਲਾਂ ਸਾਨੂੰ ਇੱਕ ਬਹੁਤ ਹੀ ਵੱਡਾ ਭੁਲੇਖਾ ਦੂਰ ਕਰਨਾ ਪਊਗਾ। ਬਹੁਤ ਸਾਰੇ ਲੋਕ ਸੋਚਦੇ ਨੇ ਕਿ ਚਲਾਕ ਬਣਨ ਦਾ ਮਤਲਬ ਬੁਰਾ ਬਣਨਾ, ਲੋਕਾਂ ਨੂੰ ਧੋਖਾ ਦੇਣਾ ਜਾਂ ਬੇਈਮਾਨ ਹੋਣਾ ਹੈ। ਇਹ ਬਿਲਕੁਲ ਗਲਤ ਹੈ। ਅਸਲ ਦੇ ਵਿੱਚ ਭੋਲਾਪਨ ਅਤੇ ਚਲਾਕੀ ਦਾ ਫਰਕ ਸਿਰਫ ਅਵੇਅਰਨੈਸ ਦਾ ਏ। ਜਦੋਂ ਅਸੀਂ ਭੋਲੇ ਹੁੰਨੇ ਆ ਤਾਂ ਅਸੀਂ ਅੱਖਾਂ ਬੰਦ ਕਰਕੇ ਹਰ ਗੱਲ ਤੇ ਵਿਸ਼ਵਾਸ ਕਰ ਲੈਂਦੇ ਆ। ਅਸੀਂ ਸੋਚਦੇ ਆ ਕਿ ਹਰ ਕੋਈ ਸਾਡੇ ਵਾਂਗ ਚੰਗਾ ਹੋਊਗਾ, ਇਸੇ ਕਰਕੇ ਅਸੀਂ ਅਕਸਰ ਧੋਖਾ ਖਾ ਜਾਂਦੇ ਆ। ਦੂਜੇ ਪਾਸੇ ਜਦੋਂ ਅਸੀਂ ਚਲਾਕ ਯਾਨੀ ਕਿ Sharp Mind ਹੁੰਨੇ ਆ ਤਾਂ ਅਸੀਂ ਜਾਣਦੇ ਆ ਕਿ ਦੁਨੀਆ ਦੇ ਵਿੱਚ ਚੰਗੇ ਅਤੇ ਮਾੜੇ ਦੋਵਾਂ ਤਰ੍ਹਾਂ ਦੇ ਲੋਕ ਨੇ। ਅਸੀਂ ਲੋਕਾਂ ਦੀ ਪਰਖ ਕਰਨਾ ਸਿੱਖ ਜਾਂਦੇ ਆ, ਉਹਨਾਂ ਦੀਆਂ ਗੱਲਾਂ ਦੇ ਪਿੱਛੇ ਦੇ ਇਰਾਦੇ ਸਮਝ ਜਾਂਦੇ ਆ। ਇੱਕ ਬਹੁਤ ਮਹੱਤਵਪੂਰਨ ਗੱਲ ਨੂੰ ਯਾਦ ਰੱਖੋ, ਚਲਾਕੀ ਸਿਰਫ ਆਪਣੀ ਰੱਖਿਆ ਕਰਨ ਲਈ ਹੁੰਦੀ ਹੈ, ਨਾ ਕਿ ਕਿਸੇ ਨੂੰ ਨੁਕਸਾਨ ਪਹੁੰਚਾਉਣ ਲਈ। ਜਦੋਂ ਤੁਸੀਂ ਚਲਾਕ ਬਣਦੇ ਹੋ ਤਾਂ ਤੁਸੀਂ ਅਸਲ ਦੇ ਵਿੱਚ ਆਪਣੇ ਆਪ ਨੂੰ ਮਜ਼ਬੂਤ ਕਰ ਰਹੇ ਹੁੰਦੇ ਹੋ। ਤੁਸੀਂ ਆਪਣੇ ਗਿਆਨ, ਆਪਣੇ ਸਮੇਂ ਅਤੇ ਆਪਣੇ ਪੈਸੇ ਦੀ ਰੱਖਿਆ ਕਰ ਰਹੇ ਹੁੰਦੇ ਹੋ। ਇਸ ਮਾਈਂਡਸੈਟ ਨਾਲ ਅੱਗੇ ਵਧੋ ਕਿ ਤੁਸੀਂ ਬੁਰੇ ਨਹੀਂ, ਸਗੋਂ ਸਮਝਦਾਰ ਬਣ ਰਹੇ ਹੋ। ਹੁਣ ਆਓ ਦੇਖੀਏ ਉਹ 10 ਸੀਕ੍ਰੇਟ ਟ੍ਰਿਕਸ ਜੋ ਤੁਹਾਨੂੰ ਇਸ ਮਜ਼ਬੂਤ ਸਫ਼ਰ ਤੇ ਲੈ ਕੇ ਜਾਣਗੀਆਂ। ਟ੍ਰਿਕ ਨੰਬਰ ਪਹਿਲੀ, ਸਵਾਲ ਪੁੱਛੋ, ਜਲਦੀ ਨਾ ਮੰਨੋ। ਸਿੱਧੇ-ਸਾਦੇ ਲੋਕਾਂ ਦੀ ਸਭ ਤੋਂ ਵੱਡੀ ਕਮਜ਼ੋਰੀ ਹੁੰਦੀ ਹੈ, ਉਹ ਹਰ ਗੱਲ ਤੇ ਤੁਰੰਤ ਹਾਂ ਕਹਿ ਦਿੰਦੇ ਨੇ। ਕਿਸੇ ਨੇ ਮਦਦ ਮੰਗੀ, ਝੱਟ ਹਾਂ। ਕਿਸੇ ਨੇ ਨਿਵੇਸ਼ ਦੀ ਸਕੀਮ ਦੱਸੀ, ਝੱਟ ਹਾਂ। ਕਿਸੇ ਨੇ ਵੱਡਾ ਵਾਅਦਾ ਕੀਤਾ, ਝੱਟ ਵਿਸ਼ਵਾਸ ਕਰ ਲਿਆ। ਪਰ ਇੱਕ ਚਲਾਕ ਵਿਅਕਤੀ, ਇੱਕ Sharp Mind ਵਾਲਾ ਵਿਅਕਤੀ ਕੀ ਕਰਦਾ? ਉਹ ਹਮੇਸ਼ਾ ਇੱਕ ਜਾਂ ਦੋ ਹੋਰ ਸਵਾਲ ਪੁੱਛਦਾ। ਜੇ ਕੋਈ ਤੁਹਾਨੂੰ ਕਵੇ ਮੇਰੇ ਕਾਰੋਬਾਰ ਦੇ ਵਿੱਚ ਪੈਸਾ ਲਾਓ ਤੇ ਇੱਕ ਮਹੀਨੇ ਦੇ ਵਿੱਚ ਦੁੱਗਣਾ ਹੋ ਜੂ, ਤਾਂ ਭੋਲਾ ਵਿਅਕਤੀ ਸੋਚੂਗਾ, ਵਾਹ ਕਿੰਨਾ ਚੰਗਾ ਮੌਕਾ ਏ। ਪਰ ਚਲਾਕ ਵਿਅਕਤੀ ਸੋਚਦਾ, ਕਿਵੇਂ, ਕੀ ਗਾਰੰਟੀ ਆ, ਰਿਟਰਨ ਦੀ ਰਿਪੋਰਟ ਦਿਓ।
ਅੱਜ ਤੋਂ ਇੱਕ ਨਿਯਮ ਬਣਾ ਲਓ, ਮਹੱਤਵਪੂਰਨ ਫੈਸਲਿਆਂ ਤੇ ਕਦੇ ਵੀ ਤੁਰੰਤ ਜਵਾਬ ਨਾ ਦਿਓ। ਜਦੋਂ ਕੋਈ ਤੁਹਾਡੇ ਤੋਂ ਕੋਈ ਵੱਡਾ ਫੈਸਲਾ ਮੰਗੇ ਤਾਂ ਸਿੱਧਾ ਕਹੋ, ਮੈਂ ਇਸ ਬਾਰੇ ਸੋਚ ਕੇ ਤੁਹਾਨੂੰ ਸ਼ਾਮ ਤੱਕ ਜਾਂ ਕੱਲ੍ਹ ਦੱਸੂੰਗਾ। ਇਹ ਛੋਟਾ ਜਿਹਾ ਵਾਕ ਤੁਹਾਨੂੰ ਸੋਚਣ ਦਾ ਸਮਾਂ ਦਿੰਦਾ ਏ ਅਤੇ ਦੂਸਰੇ ਵਿਅਕਤੀ ਨੂੰ ਸੰਕੇਤ ਦਿੰਦਾ ਕਿ ਤੁਸੀਂ ਜਲਦਬਾਜ਼ੀ ਦੇ ਵਿੱਚ ਫੈਸਲਾ ਲੈਣ ਵਾਲੇ ਨਹੀਂ ਹੋ। ਇਹ ਹੈ ਤੁਹਾਡੀ ਪਹਿਲੀ ਚਲਾਕੀ। ਟ੍ਰਿਕ ਨੰਬਰ 2, ਦਾ ਸਾਇਲੈਂਟ ਅਬਜ਼ਰਵਰ ਬਣੋ, ਯਾਨੀ ਕਿ ਚੁੱਪ ਰਹਿ ਕੇ ਸਮਝੋ। ਭੋਲੇ ਲੋਕ ਅਕਸਰ ਬਹੁਤ ਜ਼ਿਆਦਾ ਬੋਲਦੇ ਨੇ, ਉਹ ਸਭ ਕੁਝ ਤੁਰੰਤ ਦੱਸ ਦਿੰਦੇ ਨੇ, ਜਿਸ ਨਾਲ ਦੂਸਰਾ ਵਿਅਕਤੀ ਤੁਰੰਤ ਤੁਹਾਡੇ ਬਾਰੇ ਸਾਰੀ ਜਾਣਕਾਰੀ ਲੈ ਲੈਂਦਾ। ਪਰ ਇੱਕ Sharp Mind ਵਾਲਾ ਵਿਅਕਤੀ ਕੀ ਕਰਦਾ? ਉਹ ਘੱਟ ਬੋਲਦਾ ਅਤੇ ਜ਼ਿਆਦਾ ਦੇਖਦਾ। ਯਾਦ ਰੱਖੋ, 90% ਜਾਣਕਾਰੀ ਸ਼ਬਦਾਂ ਦੇ ਵਿੱਚ ਨਹੀਂ ਹੁੰਦੀ, ਸਗੋਂ ਲੋਕਾਂ ਦੀ ਬਾਡੀ ਲੈਂਗੁਏਜ ਯਾਨੀ ਕਿ ਸਰੀਰ ਦੀ ਭਾਸ਼ਾ, ਉਹਨਾਂ ਦੇ ਚਿਹਰੇ ਦੇ ਹਾਵ ਭਾਵ ਅਤੇ ਉਹਨਾਂ ਦੀ ਆਵਾਜ਼ ਦੀ ਟੋਨ ਦੇ ਵਿੱਚ ਹੁੰਦੀ ਹੈ। ਜੇਕਰ ਕੋਈ ਤੁਹਾਨੂੰ ਵੱਡੀ ਗੱਲ ਦੱਸ ਰਿਹਾ ਪਰ ਉਸ ਦੀਆਂ ਅੱਖਾਂ ਵਾਰ-ਵਾਰ ਇੱਧਰ-ਉੱਧਰ ਭਟਕ ਰਹੀਆਂ ਨੇ ਜਾਂ ਉਸ ਦੇ ਹੱਥ ਕੰਬ ਰਹੇ ਆ, ਤਾਂ ਉਸ ਦਾ ਮਤਲਬ ਹੈ ਕਿ ਗੱਲ ਦੇ ਵਿੱਚ ਕੋਈ ਨਾ ਕੋਈ ਗੜਬੜ ਜ਼ਰੂਰ ਹੈ। ਅੱਜ ਤੋਂ ਕਿਸੇ ਵੀ ਮੀਟਿੰਗ, ਗੱਲਬਾਤ ਜਾਂ ਬਹਿਸ ਦੇ ਵਿੱਚ ਪਹਿਲਾਂ 5 ਮਿੰਟ ਸਿਰਫ ਸੁਣਨ ਅਤੇ ਦੇਖਣ ਲਈ ਕੱਢੋ। ਆਪਣੀ ਵਾਰੀ ਆਉਣ ਤੇ ਬੋਲੋ, ਪਰ ਇਸ ਤੋਂ ਪਹਿਲਾਂ ਦੂਸਰਿਆਂ ਦੀ ਸਾਰੀ ਗੱਲ ਸੁਣੋ। ਜਦੋਂ ਤੁਸੀਂ ਚੁੱਪ ਰਹਿੰਦੇ ਹੋ ਤਾਂ ਲੋਕ ਅਕਸਰ ਬੇਚੈਨ ਹੋ ਜਾਂਦੇ ਨੇ ਅਤੇ ਹੋਰ ਜਾਣਕਾਰੀ ਦੇ ਦਿੰਦੇ ਨੇ ਜੋ ਤੁਹਾਡੇ ਲਈ ਬਹੁਤ ਫਾਇਦੇਮੰਦ ਹੋ ਸਕਦੀ ਹੈ। ਚੁੱਪ ਰਹਿਣਾ ਤੁਹਾਡੀ ਚਲਾਕੀ ਹੈ। ਟ੍ਰਿਕ ਨੰਬਰ 3, ਭਾਵਨਾਵਾਂ ਨੂੰ ਪਿੱਛੇ ਰੱਖੋ। ਸਭ ਤੋਂ ਜ਼ਿਆਦਾ ਗਲਤ ਫੈਸਲੇ ਕਦੋਂ ਲਏ ਜਾਂਦੇ ਨੇ? ਜਦੋਂ ਅਸੀਂ ਗੁੱਸੇ ਦੇ ਵਿੱਚ ਹੁੰਨੇ ਆ, ਡਰ ਦੇ ਵਿੱਚ ਹੁੰਨੇ ਆ ਜਾਂ ਬਹੁਤ ਜ਼ਿਆਦਾ ਉਤਸ਼ਾਹਿਤ ਯਾਨੀ ਕਿ ਓਵਰ ਐਕਸਾਈਟਡ ਹੁੰਨੇ ਆ। ਭੋਲਾਪਨ ਇਹ ਹੈ ਕਿ ਤੁਸੀਂ ਦੂਸਰਿਆਂ ਦੀਆਂ ਮਿੱਠੀਆਂ ਗੱਲਾਂ ਜਾਂ ਜ਼ਬਰਦਸਤੀ ਭਾਵਨਾਵਾਂ ਦੇ ਵਿੱਚ ਆ ਕੇ ਤੁਰੰਤ ਕੋਈ ਨਾ ਕੋਈ ਫੈਸਲਾ ਲੈ ਲੈਂਦੇ ਹੋ। ਇੱਕ ਚਲਾਕ ਵਿਅਕਤੀ ਜਾਣਦਾ ਕਿ ਭਾਵਨਾਵਾਂ ਇੱਕ ਬੁਰਾ ਸਲਾਹਕਾਰ ਨੇ। ਉਹ ਸਥਿਤੀ ਨੂੰ ਦੇਖਦਾ ਏ ਜਿਵੇਂ ਕਿ ਉਹ ਕਿਸੇ ਹੋਰ ਦੀ ਸਮੱਸਿਆ ਹੋਵੇ। ਉਹ ਆਪਣੇ ਆਪ ਨੂੰ ਪੁੱਛਦਾ, ਜੇ ਮੈਂ ਇਸ ਸਥਿਤੀ ਦੇ ਵਿੱਚ ਨਾ ਹੁੰਦਾ ਤਾਂ ਮੈਂ ਕਿਸੇ ਵਿਅਕਤੀ ਨੂੰ ਕੀ ਸਲਾਹ ਦਿੰਦਾ? ਇਸ ਤਰ੍ਹਾਂ ਕਰਨ ਨਾਲ ਤੁਸੀਂ ਭਾਵਨਾਤਮਕ ਪ੍ਰਭਾਵ ਤੋਂ ਬਾਹਰ ਆ ਜਾਂਦੇ ਹੋ ਅਤੇ ਇੱਕ Logical ਫੈਸਲਾ ਲੈ ਸਕਦੇ ਹੋ। ਅਗਲੀ ਵਾਰ ਜਦੋਂ ਤੁਸੀਂ ਬਹੁਤ ਜ਼ਿਆਦਾ ਗੁੱਸੇ ਦੇ ਵਿੱਚ ਹੋਵੋ ਜਾਂ ਕਿਸੇ ਮੌਕੇ ਨੂੰ ਲੈ ਕੇ ਬਹੁਤ ਜ਼ਿਆਦਾ ਉਤਸ਼ਾਹਿਤ ਹੋਵੋ, ਤਾਂ ਸਿਰਫ 10 ਮਿੰਟ ਦਾ ਬ੍ਰੇਕ ਲਓ। ਉਸ ਕਮਰੇ ਚੋਂ ਬਾਹਰ ਚਲੇ ਜਾਓ, ਪਾਣੀ ਪੀਓ ਅਤੇ 10 ਤੋਂ ਲੈ ਕੇ ਉਲਟੀ ਗਿਣਤੀ ਸ਼ੁਰੂ ਕਰੋ। ਜੇ ਫੈਸਲਾ ਬਹੁਤ ਵੱਡਾ ਏ ਤਾਂ ਅਗਲੇ ਦਿਨ ਸਵੇਰੇ ਉਸ ਬਾਰੇ ਸੋਚੋ। ਇਹ ਛੋਟਾ ਜਿਹਾ ਭਾਵਨਾਤਮਕ ਬ੍ਰੇਕ ਤੁਹਾਡੇ ਅਰਬਾਂ ਰੁਪਏ ਬਚਾ ਸਕਦਾ ਏ ਅਤੇ ਤੁਹਾਨੂੰ ਇੱਕ ਗਲਤ ਰਿਸ਼ਤੇ ਦੇ ਵਿੱਚ ਪੈਣ ਤੋਂ ਬਚਾ ਸਕਦਾ ਏ। ਕਦੇ ਵੀ ਗੁੱਸੇ ਦੇ ਵਿੱਚ ਫੈਸਲਾ ਨਾ ਲਓ ਅਤੇ ਨਾ ਹੀ ਜ਼ਿਆਦਾ ਉਤਸ਼ਾਹ ਦੇ ਵਿੱਚ ਕੋਈ ਵਾਅਦਾ ਕਰੋ। Trick number 4, if then planning. ਹੁਣ ਗੱਲ ਕਰਦੇ ਹਾਂ ਟ੍ਰਿਕ ਨੰਬਰ 4 ਦੀ, ਜੋ ਤੁਹਾਨੂੰ ਸਿਰਫ ਚਲਾਕ ਹੀ ਨਹੀਂ ਸਗੋਂ ਭਵਿੱਖ ਲਈ ਤਿਆਰ ਵੀ ਕਰਦੀ ਹੈ। ਇਸ ਨੂੰ ਕਿਹਾ ਜਾਂਦਾ if then planning, ਜਾਂ ਸਰਲ ਭਾਸ਼ਾ ਦੇ ਵਿੱਚ ਹਮੇਸ਼ਾ ਪਲਾਨ ਬੀ ਤਿਆਰ ਰੱਖਣਾ। ਭੋਲੇ ਲੋਕ ਸੋਚਦੇ ਨੇ ਕਿ ਸਭ ਕੁਝ ਉਹਨਾਂ ਦੀ ਯੋਜਨਾ ਅਨੁਸਾਰ ਹੀ ਹੋਊਗਾ। ਉਹ ਸਿਰਫ ਇਫ ਵਾਲੇ ਪਾਸੇ ਧਿਆਨ ਦਿੰਦੇ ਨੇ, ਜੇ ਇਹ ਕੰਮ ਹੋ ਗਿਆ ਤਾਂ ਮੈਂ ਸਫਲ ਹੋ ਜਾਊਂਗਾ, ਪਰ ਜ਼ਿੰਦਗੀ ਹਮੇਸ਼ਾ ਹੈਰਾਨ ਕਰਦੀ ਹੈ। ਇੱਕ Sharp Mind ਵਾਲਾ ਵਿਅਕਤੀ ਹਮੇਸ਼ਾ ਸਭ ਤੋਂ ਵਧੀਆ ਦੀ ਉਮੀਦ ਕਰਦਾ, ਪਰ ਸਭ ਤੋਂ ਮਾੜੇ ਲਈ ਤਿਆਰੀ ਵੀ ਕਰਦਾ। ਉਹ ਹਰ ਮਹੱਤਵਪੂਰਨ ਫੈਸਲੇ ਤੋਂ ਪਹਿਲਾਂ ਸੋਚਦਾ, ਜੇ ਇਹ ਯੋਜਨਾ ਕੰਮ ਨਾ ਕਰੇ ਤਾਂ ਅੱਗੇ ਮੈਂ ਕੀ ਕਰੂੰਗਾ? ਯਾਨੀ ਜੇ ਮੇਰੀ ਨੌਕਰੀ ਚਲੀ ਗਈ ਤਾਂ ਮੈਂ ਅੱਗੇ ਕੀ ਕਰੂੰਗਾ? ਜੇ ਮੇਰਾ ਨਿਵੇਸ਼ ਡੁੱਬ ਗਿਆ ਤਾਂ ਮੇਰੀ ਬਚਤ ਕਿੰਨੀ ਬਚੂਗੀ? ਜੇ ਮੇਰਾ ਕਾਰੋਬਾਰ ਅਸਫਲ ਹੋ ਗਿਆ ਤਾਂ ਮੈਂ ਕਿਹੜਾ ਨਵਾਂ ਹੁਨਰ ਸਿੱਖੂੰਗਾ? ਜਦੋਂ ਵੀ ਤੁਸੀਂ ਕੋਈ ਵੱਡਾ ਕੰਮ ਸ਼ੁਰੂ ਕਰਦੇ ਹੋ ਤਾਂ ਆਪਣੇ ਆਪ ਤੋਂ ਇੱਕ ਸਵਾਲ ਪੁੱਛੋ, ਇਸ ਯੋਜਨਾ ਦੇ ਫੇਲ ਹੋਣ ਦੀ ਸਭ ਤੋਂ ਵੱਡੀ ਵਜ੍ਹਾ ਕੀ ਹੋ ਸਕਦੀ ਹੈ? ਅਤੇ ਫਿਰ ਉਸ ਵਜ੍ਹਾ ਨੂੰ ਹੱਲ ਕਰਨ ਲਈ ਇੱਕ ਛੋਟਾ ਜਿਹਾ ਪਲਾਨ B ਬਣਾਓ। ਉਦਾਹਰਨ ਲਈ, ਜੇ ਤੁਹਾਡਾ ਬਿਜ਼ਨਸ ਪਾਰਟਨਰ ਤੁਹਾਨੂੰ ਧੋਖਾ ਦੇਵੇ ਤਾਂ ਕਾਨੂੰਨੀ ਕਾਰਵਾਈ ਕੀ ਹੋਊਗੀ? ਜੇ ਬੈਂਕ ਲੋਨ ਨਾ ਦੇਵੇ ਤਾਂ ਪੈਸੇ ਦਾ ਪ੍ਰਬੰਧ ਕਿੱਥੋਂ ਹੋਊਗਾ? ਜਦੋਂ ਤੁਹਾਡੇ ਕੋਲੇ ਪਲਾਨ B ਹੁੰਦਾ ਤਾਂ ਤੁਸੀਂ ਅਚਾਨਕ ਆਏ ਸੰਕਟ ਦੇ ਵਿੱਚ ਵੀ ਸ਼ਾਂਤ ਰਹਿੰਦੇ ਹੋ। ਤੁਹਾਡੀ ਤਿਆਰੀ ਹੀ ਤੁਹਾਡੀ ਸਭ ਤੋਂ ਵੱਡੀ ਚਲਾਕੀ ਹੈ। ਟ੍ਰਿਕ ਨੰਬਰ 5, ਸੀਮਾਵਾਂ ਬਣਾਓ, ਭਾਵ ਨਾ ਕਹਿਣਾ ਸਿੱਖੋ। ਸਿੱਧੇ-ਸਾਦੇ ਲੋਕਾਂ ਨੂੰ ਲੱਗਦਾ ਕਿ ਜੇ ਉਹ ਕਿਸੇ ਨੂੰ ਨਾ ਕਹਿਣਗੇ ਤਾਂ ਉਹ ਬੁਰੇ ਬਣ ਜਾਣਗੇ ਜਾਂ ਰਿਸ਼ਤਾ ਟੁੱਟ ਜਾਊਗਾ। ਇਸੇ ਡਰ ਕਾਰਨ ਉਹ ਹਰ ਉਸ ਚੀਜ਼ ਲਈ ਵੀ ਹਾਂ ਕਹਿ ਦਿੰਦੇ ਨੇ ਜੋ ਉਹ ਕਰਨਾ ਨਹੀਂ ਚਾਹੁੰਦੇ ਜਾਂ ਜਿਸ ਲਈ ਉਹਨਾਂ ਕੋਲੇ ਸਮਾਂ ਨਹੀਂ ਹੁੰਦਾ। ਇਸ ਦਾ ਨਤੀਜਾ ਤਣਾਅ, ਸਮੇਂ ਦੀ ਬਰਬਾਦੀ ਅਤੇ ਫਾਇਦਾ ਉਠਾਇਆ ਜਾਣਾ। ਇੱਕ Sharp Mind ਵਾਲਾ ਵਿਅਕਤੀ ਜਾਣਦਾ ਕਿ ਸਵੈ ਮਾਣ ਸਭ ਤੋਂ ਉੱਪਰ ਹੈ। ਉਹ ਸਪਸ਼ਟ ਕਰਦਾ ਕਿ ਉਸ ਦਾ ਸਮਾਂ ਅਤੇ ਉਸ ਦੀ ਊਰਜਾ ਕਿੰਨੀ ਕੀਮਤੀ ਨੇ। ਉਹ ਨਾ ਕਹਿੰਦਾ ਹੈ, ਪਰ ਸ਼ਾਂਤ ਅਤੇ ਪੇਸ਼ੇਵਰ ਢੰਗ ਦੇ ਨਾਲ। ਤੁਸੀਂ ਹਮੇਸ਼ਾ ਨਾ ਕਰਦੇ ਸਮੇਂ ਕਹਿ ਸਕਦੇ ਹੋ, ਮੈਂ ਤੁਹਾਡੀ ਮਦਦ ਕਰਨਾ ਚਾਹਣਾ, ਪਰ ਇਸ ਸਮੇਂ ਮੇਰੀਆਂ ਹੋਰ ਪ੍ਰਾਥਮਿਕਤਾਵਾਂ ਨੇ, ਜਾਂ ਮੇਰੇ ਕੋਲ ਇਸ ਕੰਮ ਲਈ ਸਮਾਂ ਨਹੀਂ ਹੈ, ਪਰ ਮੈਂ ਤੁਹਾਨੂੰ ਕਿਸੇ ਹੋਰ ਵਿਅਕਤੀ ਦਾ ਸੰਪਰਕ ਦੇ ਸਕਦਾ। ਆਪਣੇ ਦਿਮਾਗ ਦੇ ਵਿੱਚ ਤਿੰਨ ਚੀਜ਼ਾਂ ਨਿਸ਼ਚਿਤ ਕਰੋ। ਪਹਿਲਾ ਤੁਹਾਡਾ ਸਮਾਂ, ਦੂਜਾ ਤੁਹਾਡਾ ਪੈਸਾ, ਤੀਜਾ ਤੁਹਾਡੀ ਊਰਜਾ। ਜਦੋਂ ਕੋਈ ਇਸ ਸੀਮਾ ਨੂੰ ਤੋੜਨ ਦੀ ਕੋਸ਼ਿਸ਼ ਕਰੇ ਤਾਂ ਬਿਨਾਂ ਕਿਸੇ ਗਿਲਟ ਦੇ ਨਾ ਕਹੋ। ਯਾਦ ਰੱਖੋ, ਆਪਣੀ ਕਦਰ ਕਰਨਾ ਹੀ ਅਸਲੀ ਚਲਾਕੀ ਹੈ। ਜੇ ਤੁਸੀਂ ਆਪਣੀ ਕਦਰ ਨਹੀਂ ਕਰੋਗੇ ਤਾਂ ਦੁਨੀਆ ਵੀ ਨਹੀਂ ਕਰੂਗੀ। ਟ੍ਰਿਕ ਨੰਬਰ 6, ਜਾਣਕਾਰੀ ਦੀ ਜਾਂਚ। ਸਿੱਧੇ-ਸਾਦੇ ਲੋਕਾਂ ਦੀ ਇੱਕ ਹੋਰ ਵੱਡੀ ਨਿਸ਼ਾਨੀ ਹੈ ਤੁਰੰਤ ਵਿਸ਼ਵਾਸ ਕਰਨਾ, ਚਾਹੇ ਉਹ WhatsApp ਤੇ ਆਈ ਕੋਈ ਖਬਰ ਹੋਵੇ, ਕਿਸੇ ਦੋਸਤ ਦੀ ਕਮਾਈ ਦੀ ਕਹਾਣੀ ਹੋਵੇ ਜਾਂ ਕੋਈ ਨਿਵੇਸ਼ ਸਕੀਮ ਜੋ ਕਹਿੰਦੀ ਹੋਵੇ ਵੀ ਤੁਹਾਡੇ 10 ਦਿਨਾਂ ਦੇ ਵਿੱਚ ਪੈਸੇ ਦੁੱਗਣੇ ਹੋ ਜਾਣਗੇ। ਅਸੀਂ ਭਾਵਨਾਵਾਂ ਦੇ ਵਿੱਚ ਆ ਕੇ ਜਾਂ ਲਾਲਚ ਦੇ ਵਿੱਚ ਆ ਕੇ ਤੁਰੰਤ ਵਿਸ਼ਵਾਸ ਕਰ ਲੈਂਦੇ ਆ। ਇੱਕ Sharp Mind ਵਾਲਾ ਵਿਅਕਤੀ ਜਾਣਦਾ ਕਿ ਇਸ ਦੁਨੀਆ ਦੇ ਵਿੱਚ ਬਿਨਾਂ ਮਿਹਨਤ ਦੇ ਕੁਝ ਨਹੀਂ ਮਿਲਦਾ। ਜਦੋਂ ਉਹ ਕੋਈ ਵੱਡਾ ਦਾਅਵਾ ਸੁਣਦਾ ਹੈ ਤਾਂ ਉਸ ਦਾ ਦਿਮਾਗ ਆਪਣੇ ਆਪ ਪੁੱਛਦਾ, ਇਹ ਜਾਣਕਾਰੀ ਕਿੱਥੋਂ ਆਈ, ਇਸ ਦਾ ਅਸਲ ਸਬੂਤ ਕੀ ਹੈ? ਉਹ ਹਮੇਸ਼ਾ ਉਸ ਜਾਣਕਾਰੀ ਨੂੰ ਘੱਟੋ-ਘੱਟ ਦੋ ਵੱਖ-ਵੱਖ ਭਰੋਸੇਯੋਗ ਸਰੋਤਾਂ ਤੋਂ ਜਾਂਚ ਕਰਦਾ ਏ। ਅਗਲੀ ਵਾਰ ਜਦੋਂ ਕੋਈ ਤੁਹਾਨੂੰ ਅਸਾਧਾਰਨ ਜਾਣਕਾਰੀ ਜਾਂ ਵਾਅਦਾ ਕਰੇ ਤਾਂ ਸਿਰਫ ਮੁਸਕਰਾਓ ਅਤੇ ਕਹੋ, ਬਹੁਤ ਦਿਲਚਸਪ, ਕੀ ਤੁਸੀਂ ਮੈਨੂੰ ਇਸ ਨਾਲ ਸੰਬੰਧਿਤ ਆਫੀਸ਼ੀਅਲ ਦਸਤਾਵੇਜ਼ ਜਾਂ ਰਿਪੋਰਟ ਭੇਜ ਸਕਦੇ ਹੋ? ਜੇਕਰ ਦੂਸਰਾ ਵਿਅਕਤੀ ਟਾਲ-ਮਟੋਲ ਕਰੇ ਜਾਂ ਤੁਹਾਨੂੰ ਭਾਵਨਾਤਮਕ ਤੌਰ ਤੇ ਬਲੈਕਮੇਲ ਕਰੇ ਤਾਂ ਸਮਝ ਲਓ ਕਿ ਗੱਲ ਦੇ ਵਿੱਚ ਕੋਈ ਨਾ ਕੋਈ ਗੜਬੜ ਹੈ। ਗਿਆਨ ਸਭ ਤੋਂ ਵੱਡੀ ਚਲਾਕੀ ਹੈ ਅਤੇ ਗਿਆਨ ਸਿਰਫ ਤੱਥਾਂ ਦੇ ਆਧਾਰ ਤੇ ਹੁੰਦਾ ਹੈ। ਟ੍ਰਿਕ ਨੰਬਰ 7, ਛੋਟੀਆਂ ਜਿੱਤਾਂ ਦਾ ਸਿਧਾਂਤ। ਭੋਲੇ ਲੋਕ ਅਕਸਰ ਬਹੁਤ ਜਲਦੀ ਸਭ ਕੁਝ ਬਦਲਣਾ ਚਾਹੁੰਦੇ ਨੇ। ਉਹ ਇੱਕੋ ਦਿਨ ਦੇ ਵਿੱਚ ਸਿੱਧੇ-ਸਾਦੇ ਤੋਂ ਸੁਪਰ ਚਲਾਕ ਬਣਨਾ ਚਾਹੁੰਦੇ ਨੇ, ਪਰ ਜਦੋਂ ਕੋਈ ਵੱਡਾ ਬਦਲਾਵ ਇੱਕ ਵਾਰੀ ਦੇ ਵਿੱਚ ਨਹੀਂ ਆਉਂਦਾ ਤਾਂ ਉਹ ਨਿਰਾਸ਼ ਹੋ ਜਾਂਦੇ ਨੇ ਅਤੇ ਹਾਰ ਮੰਨ ਲੈਂਦੇ ਨੇ। ਇੱਕ Sharp Mind ਵਾਲਾ ਵਿਅਕਤੀ ਜਾਣਦਾ ਕਿ ਸਫਲਤਾ ਇੱਕ ਦੌੜ ਨਹੀਂ, ਸਗੋਂ ਇੱਕ ਮੈਰਾਥਨ ਹੈ। ਉਹ ਹਰ ਰੋਜ਼ ਸਿਰਫ 1% ਬਿਹਤਰ ਬਣਨ ਤੇ ਧਿਆਨ ਕੇਂਦਰਿਤ ਕਰਦਾ ਹੈ। ਅੱਜ ਮੈਂ ਨਾ ਕਹਿਣਾ ਸਿੱਖਿਆ, ਕੱਲ ਮੈਂ ਕਿਸੇ ਵੱਡੇ ਫੈਸਲੇ ਤੇ ਇੱਕ ਦਿਨ ਦਾ ਸਮਾਂ ਲਾਇਆ। ਇਹ ਛੋਟੀਆਂ ਜਿੱਤਾਂ ਤੁਹਾਡੇ ਦਿਮਾਗ ਨੂੰ ਇੱਕ ਸੰਕੇਤ ਦਿੰਦੀਆਂ ਨੇ ਕਿ ਮੈਂ ਬਦਲ ਰਿਹਾ, ਮੈਂ ਸਫਲ ਹੋ ਰਿਹਾ, ਜਿਸ ਨਾਲ ਤੁਹਾਡਾ ਆਤਮ ਵਿਸ਼ਵਾਸ ਵੱਧਦਾ ਏ। ਆਪਣੇ ਆਪ ਨੂੰ ਵੱਡੇ ਟੀਚੇ ਨਾ ਦਿਓ, ਸਿਰਫ ਛੋਟੇ ਪ੍ਰਾਪਤ ਕਰਨ ਯੋਗ ਕੰਮ ਸੌਂਪੋ। ਅੱਜ ਇੱਕ ਅਜਿਹੇ ਵਿਅਕਤੀ ਨੂੰ ਨਾ ਕਹੋ ਜੋ ਤੁਹਾਡਾ ਸਮਾਂ ਬਰਬਾਦ ਕਰਦਾ ਏ। ਕੱਲ ਕਿਸੇ ਦੁਆਰਾ ਦਿੱਤੀ ਗਈ ਜਾਣਕਾਰੀ ਨੂੰ ਤੱਥਾਂ ਸਮੇਤ ਜਾਂਚ ਕਰੋ। ਜਦੋਂ ਤੁਸੀਂ ਇਹ ਛੋਟੀਆਂ ਜਿੱਤਾਂ ਪ੍ਰਾਪਤ ਕਰਦੇ ਹੋ ਤਾਂ ਆਪਣੇ ਆਪ ਨੂੰ ਸ਼ਾਬਾਸ਼ੀ ਦਿਓ। ਇਹ ਛੋਟੇ ਕਦਮ ਸਮੇਂ ਦੇ ਨਾਲ ਤੁਹਾਨੂੰ ਇੱਕ ਅਸਲ ਮਾਸਟਰ ਮਾਈਂਡ ਬਣਾ ਦੇਣਗੇ। ਕੰਸਿਸਟੈਂਸੀ ਹੀ ਨਵੇਂ ਚਲਾਕ ਮਾਈਂਡਸੈਟ ਦੀ ਚਾਬੀ ਹੈ। ਟ੍ਰਿਕ ਨੰਬਰ 8, ਸਵੈ ਸਿੱਖਿਆ ਦੀ ਆਦਤ। ਸਿੱਧੇ-ਸਾਦੇ ਲੋਕ ਉਹ ਹੁੰਦੇ ਨੇ ਜੋ ਸੋਚਦੇ ਨੇ ਕਿ ਸਕੂਲ ਜਾਂ ਕਾਲਜ ਤੋਂ ਬਾਅਦ ਉਹਨਾਂ ਦੀ ਪੜ੍ਹਾਈ ਖਤਮ ਹੋ ਗਈ ਆ। ਉਹ ਨਵੇਂ ਬਦਲਾਵ ਨੂੰ ਅਪਣਾਉਂਦੇ ਨਹੀਂ, ਜਿਸ ਕਾਰਨ ਉਹ ਪਿੱਛੇ ਰਹਿ ਜਾਂਦੇ ਨੇ। ਲੋਕ ਉਹਨਾਂ ਦਾ ਫਾਇਦਾ ਇਸ ਲਈ ਚੁੱਕ ਲੈਂਦੇ ਨੇ ਕਿਉਂਕਿ ਉਹਨਾਂ ਕੋਲ ਨਵੀਂ ਜਾਣਕਾਰੀ ਅਤੇ ਨਵੇਂ ਹੁਨਰ ਦੀ ਘਾਟ ਹੁੰਦੀ ਆ। ਇੱਕ Sharp Mind ਵਾਲਾ ਵਿਅਕਤੀ ਇੱਕ ਲਾਈਫ ਲੌਂਗ ਲਰਨਰ ਹੁੰਦਾ। ਉਹ ਰੋਜ਼ਾਨਾ ਅਖਬਾਰ, ਕਿਤਾਬਾਂ ਜਾਂ ਗਿਆਨ ਭਰਪੂਰ ਵੀਡੀਓ ਦੇਖਦਾ। ਉਹ ਆਪਣੀ ਫਾਈਨੈਂਸ, ਟੈਕਨੋਲੋਜੀ ਅਤੇ ਮਨੁੱਖੀ ਵਿਗਿਆਨ ਯਾਨੀ ਕਿ ਸਾਈਕੋਲੋਜੀ ਬਾਰੇ ਲਗਾਤਾਰ ਸਿੱਖਦਾ ਰਹਿੰਦਾ ਏ। ਜਦੋਂ ਤੁਹਾਡੇ ਕੋਲੇ ਗਿਆਨ ਦੀ ਸ਼ਕਤੀ ਹੁੰਦੀ ਆ ਤਾਂ ਕੋਈ ਵੀ ਤੁਹਾਨੂੰ ਆਸਾਨੀ ਨਾਲ ਗੁੰਮਰਾਹ ਨਹੀਂ ਕਰ ਸਕਦਾ। ਆਪਣੇ ਰੋਜ਼ਾਨਾ ਦੇ ਰੂਟੀਨ ਦੇ ਵਿੱਚ ਸਿਰਫ 15 ਮਿੰਟ ਨਵਾਂ ਸਿੱਖਣ ਲਈ ਸ਼ਾਮਲ ਕਰੋ। ਇਹ ਕਿਸੇ ਕਿਤਾਬ ਦਾ ਇੱਕ ਅਧਿਆਇ ਹੋ ਸਕਦਾ ਜਾਂ ਕਿਸੇ ਵਿੱਤੀ ਵਿਸ਼ੇ ਤੇ ਇੱਕ ਵੀਡੀਓ। ਉਦਾਹਰਨ ਲਈ, ਅੱਜ ਸਿੱਖੋ ਕਿ EMI ਜਾਂ ਮਿਊਚੁਅਲ ਫੰਡ ਕਿਵੇਂ ਕੰਮ ਕਰਦਾ। ਜਦੋਂ ਤੁਸੀਂ ਵਿੱਤੀ ਜਾਂ ਕਾਨੂੰਨੀ ਮਾਮਲਿਆਂ ਬਾਰੇ ਜਾਣਦੇ ਹੋ ਤਾਂ ਕੋਈ ਵੀ ਤੁਹਾਨੂੰ ਗਲਤ ਜਾਣਕਾਰੀ ਦੇ ਕੇ ਬੇਵਕੂਫ ਨਹੀਂ ਬਣਾ ਸਕਦਾ। ਗਿਆਨ ਹਾਸਲ ਕਰਨਾ ਹੀ ਸਭ ਤੋਂ ਵੱਡੀ ਚਲਾਕੀ ਅਤੇ ਸਵੈ-ਰੱਖਿਆ ਏ। ਟ੍ਰਿਕ ਨੰਬਰ 9, ਲੋਕਾਂ ਦਾ ਇਰਾਦਾ ਸਮਝੋ। ਸਿੱਧੇ-ਸਾਦੇ ਲੋਕ ਦੂਜਿਆਂ ਦੀਆਂ ਗੱਲਾਂ ਨੂੰ ਉਸੇ ਤਰ੍ਹਾਂ ਮੰਨ ਲੈਂਦੇ ਨੇ ਜਿਵੇਂ ਉਹ ਕਹੀਆਂ ਗਈਆਂ ਨੇ। ਜੇ ਕੋਈ ਕਹਿੰਦਾ ਵੀ ਤੁਸੀਂ ਮੇਰੇ ਸਭ ਤੋਂ ਚੰਗੇ ਦੋਸਤ ਹੋ, ਇਸ ਲਈ ਮੈਂ ਤੁਹਾਨੂੰ ਇੱਕ ਖਾਸ ਮੌਕਾ ਦੇ ਰਿਹਾ, ਤਾਂ ਭੋਲਾ ਵਿਅਕਤੀ ਇਸ ਨੂੰ ਦੋਸਤੀ ਸਮਝਦਾ ਏ। ਪਰ ਇੱਕ Sharp Mind ਵਾਲਾ ਵਿਅਕਤੀ ਹਮੇਸ਼ਾ ਦੋ ਕਦਮ ਅੱਗੇ ਸੋਚਦਾ। ਉਹ ਪੁੱਛਦਾ, ਇਹ ਵਿਅਕਤੀ ਮੇਰੀ ਤਾਰੀਫ ਕਿਉਂ ਕਰ ਰਿਹਾ? ਇਸ ਦੀ ਗੱਲਬਾਤ ਦੇ ਵਿੱਚ ਉਸ ਦਾ ਨਿੱਜੀ ਫਾਇਦਾ ਕੀ ਹੋਊਗਾ? ਯਾਦ ਰੱਖੋ, ਜ਼ਿਆਦਾਤਰ ਲੋਕ ਬਿਨਾਂ ਕਿਸੇ ਇਰਾਦੇ ਦੇ ਤੁਹਾਡੇ ਨੇੜੇ ਨਹੀਂ ਆਉਂਦੇ। ਇਹ ਜ਼ਰੂਰੀ ਨਹੀਂ ਕਿ ਇਰਾਦਾ ਹਮੇਸ਼ਾ ਮਾੜਾ ਹੀ ਹੋਵੇ, ਪਰ ਇਸ ਨੂੰ ਸਮਝਣਾ ਜ਼ਰੂਰੀ ਹੈ। ਜਦੋਂ ਕੋਈ ਤੁਹਾਨੂੰ ਕੋਈ ਵੱਡਾ ਵਾਅਦਾ ਕਰੇ ਜਾਂ ਬਹੁਤ ਜ਼ਿਆਦਾ ਤਾਰੀਫ ਕਰੇ ਤਾਂ ਆਪਣੇ ਆਪ ਤੋਂ ਦੋ ਸਵਾਲ ਪੁੱਛੋ। ਇਸ ਸਥਿਤੀ ਦੇ ਵਿੱਚ ਇਸ ਵਿਅਕਤੀ ਨੂੰ ਸਭ ਤੋਂ ਜ਼ਿਆਦਾ ਕੀ ਮਿਲੂਗਾ? ਜੇ ਮੈਂ ਇਹਨਾਂ ਦੀ ਮਦਦ ਨਾ ਕਰਾਂ ਤਾਂ ਇਹਨਾਂ ਨੂੰ ਕੀ ਨੁਕਸਾਨ ਹੋਊਗਾ? ਜਦੋਂ ਤੁਸੀਂ ਲੋਕਾਂ ਦੇ ਮਨੋਰਥ ਨੂੰ ਸਮਝਣਾ ਸ਼ੁਰੂ ਕਰ ਦਿੰਦੇ ਹੋ ਤਾਂ ਉਹਨਾਂ ਦੀਆਂ ਕਾਰਵਾਈਆਂ ਤੁਹਾਨੂੰ ਵਧੇਰੇ ਸਪਸ਼ਟ ਦਿਖਾਈ ਦੇਣਗੀਆਂ। ਇਹ ਟ੍ਰਿਕ ਤੁਹਾਨੂੰ ਗਲਤ ਲੋਕਾਂ ਤੇ ਭਰੋਸਾ ਕਰਨ ਤੋਂ ਬਚਾਊਗੀ। ਚਲਾਕੀ ਇਹ ਹੈ ਕਿ ਤੁਸੀਂ ਲੋਕਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਿਉਂ ਸ਼ਾਮਲ ਕਰਦੇ ਹੋ, ਇਸ ਬਾਰੇ ਜਾਣੂ ਹੋਵੋ। ਟ੍ਰਿਕ ਨੰਬਰ 10, ਆਪਣੀ ਸਫਲਤਾ ਦਾ ਰਿਕਾਰਡ ਰੱਖੋ। ਸਿੱਧੇ-ਸਾਦੇ ਲੋਕ ਗਲਤੀਆਂ ਕਰਦੇ ਨੇ, ਉਹਨਾਂ ਨੂੰ ਭੁੱਲ ਜਾਂਦੇ ਨੇ ਅਤੇ ਫਿਰ ਉਹੀ ਗਲਤੀ ਦੁਬਾਰਾ ਕਰਦੇ ਨੇ। ਉਹ ਕਦੇ ਵੀ ਇਹ ਨਹੀਂ ਦੇਖਦੇ ਕਿ ਉਹਨਾਂ ਨੇ ਕਦੋਂ ਚਲਾਕੀ ਨਾਲ ਕੋਈ ਚੰਗਾ ਫੈਸਲਾ ਲਿਆ ਅਤੇ ਕਦੋਂ ਭੋਲੇਪਨ ਕਾਰਨ ਧੋਖਾ ਖਾਧਾ।
ਇੱਕ Sharp Mind ਵਾਲਾ ਵਿਅਕਤੀ ਡਿਸਪਲਿਨਡ ਹੁੰਦਾ। ਉਹ ਆਪਣੀਆਂ ਵੱਡੀਆਂ ਗਲਤੀਆਂ ਅਤੇ ਆਪਣੀਆਂ ਛੋਟੀਆਂ ਜਿੱਤਾਂ ਨੂੰ ਲਿਖਦਾ। ਉਹ ਹਫ਼ਤੇ ਦੇ ਅੰਤ ਦੇ ਵਿੱਚ ਬੈਠ ਕੇ ਵਿਸ਼ਲੇਸ਼ਣ ਕਰਦਾ, ਮੈਂ ਕਿਸ ਨੂੰ ਨਾ ਕਿਹਾ ਅਤੇ ਇਹ ਫੈਸਲਾ ਕਿੰਨਾ ਸਹੀ ਸੀ, ਮੈਂ ਕਿਹੜੀ ਜਾਣਕਾਰੀ ਦੀ ਜਾਂਚ ਕੀਤੀ ਅਤੇ ਇਸ ਨੇ ਮੈਨੂੰ ਕਿਸ ਨੁਕਸਾਨ ਤੋਂ ਬਚਾਇਆ। ਅੱਜ ਤੋਂ ਇੱਕ ਜਰਨਲ ਬਣਾਓ ਜਾਂ ਆਪਣੇ ਫੋਨ ਦੇ ਵਿੱਚ ਨੋਟਿਸ ਲਓ। ਹਰ ਰਾਤ ਸਿਰਫ ਦੋ ਸਵਾਲਾਂ ਦੇ ਜਵਾਬ ਲਿਖੋ। ਅੱਜ ਮੈਂ ਕਿਹੜੀ ਸਮਝਦਾਰ ਗੱਲ ਕੀਤੀ ਜਾਂ ਕਿਹੜਾ ਵਧੀਆ ਫੈਸਲਾ ਲਿਆ? ਅੱਜ ਮੈਂ ਕਿਹੜੀ ਗਲਤੀ ਕੀਤੀ ਅਤੇ ਅਗਲੀ ਵਾਰ ਇਸ ਤੋਂ ਕਿਵੇਂ ਬਚਿਆ ਜਾਊਗਾ? ਇਹ ਰੋਜ਼ਾਨਾ ਦਾ ਆਤਮ ਵਿਸ਼ਲੇਸ਼ਣ ਤੁਹਾਨੂੰ ਆਪਣੀਆਂ ਗਲਤੀਆਂ ਤੋਂ ਸਿੱਖਣ ਲਈ ਮਜਬੂਰ ਕਰੂਗਾ ਅਤੇ ਤੁਹਾਡੀ ਚਲਾਕੀ ਨੂੰ ਹਰ ਦਿਨ ਬਿਹਤਰ ਬਣਾਊਗਾ। ਲਗਾਤਾਰ ਸਿੱਖਣਾ ਅਤੇ ਆਪਣੇ ਆਪ ਨੂੰ ਠੀਕ ਕਰਨਾ ਹੀ ਅਸਲੀ ਚਲਾਕੀ ਹੈ। ਤਾਂ ਦੋਸਤੋ, ਇਹ ਸਨ ਉਹ 10 ਸ਼ਕਤੀਸ਼ਾਲੀ ਟ੍ਰਿਕਸ ਜੋ ਤੁਹਾਡੇ ਭੋਲੇਪਨ ਨੂੰ ਤੋੜ ਕੇ ਤੁਹਾਨੂੰ ਇੱਕ Sharp Mind ਵਿਅਕਤੀ ਬਣਾਉਣਗੀਆਂ। ਅਸੀਂ ਸਿੱਖਿਆ ਨਾ ਕਹਿਣਾ, ਅਸੀਂ ਸਿੱਖਿਆ ਲੋਕਾਂ ਦਾ ਇਰਾਦਾ ਸਮਝਣਾ ਅਤੇ ਅਸੀਂ ਸਿੱਖਿਆ ਹਰ ਫੈਸਲੇ ਤੇ ਸਵਾਲ ਕਰਨਾ। ਹੁਣ ਜਦੋਂ ਤੁਸੀਂ ਇਹ ਸਾਰਾ ਗਿਆਨ ਹਾਸਲ ਕਰ ਲਿਆ ਹੈ, ਤਾਂ ਮੈਂ ਤੁਹਾਨੂੰ ਇੱਕ ਆਖਰੀ ਅਤੇ ਬਹੁਤ ਹੀ ਮਹੱਤਵਪੂਰਨ ਸੰਦੇਸ਼ ਦੇਣਾ ਚਾਹੁੰਦਾ। ਯਾਦ ਰੱਖੋ, ਚਲਾਕ ਬਣਨ ਦਾ ਮਤਲਬ ਬੁਰਾ ਬਣਨਾ ਨਹੀਂ ਹੈ। ਤੁਹਾਨੂੰ ਆਪਣੀ ਮਨੁੱਖਤਾ ਜਾਂ ਆਪਣੀ ਇਮਾਨਦਾਰੀ ਨੂੰ ਛੱਡਣ ਦੀ ਜ਼ਰੂਰਤ ਨਹੀਂ ਹੈ। ਤੁਹਾਨੂੰ ਸਿਰਫ ਆਪਣੇ ਆਪ ਨੂੰ ਧੋਖਾ ਖਾਣ ਤੋਂ ਬਚਾਉਣ ਦੀ ਲੋੜ ਹੈ। ਅਸਲ ਚਲਾਕੀ ਉਹ ਹੈ ਜਿੱਥੇ ਤੁਸੀਂ ਸਮਝਦਾਰ ਰਹਿੰਦੇ ਹੋ, ਆਤਮ ਵਿਸ਼ਵਾਸੀ ਰਹਿੰਦੇ ਹੋ ਅਤੇ ਫਿਰ ਵੀ ਦਿਆਲੂ ਰਹਿੰਦੇ ਹੋ। ਹੁਣ ਤੋਂ ਤੁਸੀਂ ਸਿੱਧੇ-ਸਾਦੇ ਨਹੀਂ ਹੋ, ਤੁਸੀਂ ਹੁਸ਼ਿਆਰ ਹੋ, ਤੁਸੀਂ ਚੌਕਸ ਹੋ ਅਤੇ ਤੁਸੀਂ ਹੁਣ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਤਿਆਰੀ ਨਾਲ ਜੀਓਗੇ। ਤੁਹਾਡੇ ਲਈ ਮੇਰਾ ਸਵਾਲ ਹੈ, ਇਹਨਾਂ 10 ਟ੍ਰਿਕਸ ਦੇ ਵਿੱਚੋਂ ਕਿਹੜੀ ਟ੍ਰਿਕ ਤੁਸੀਂ ਅੱਜ ਹੀ ਸ਼ੁਰੂ ਕਰ ਰਹੇ ਹੋ? ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝਾ ਕਰੋ। ਤੁਹਾਡਾ ਇਹ ਫੈਸਲਾ ਤੁਹਾਡੀ ਜ਼ਿੰਦਗੀ ਬਦਲ ਦੇਊਗਾ। ਜੇ ਤੁਹਾਨੂੰ ਲੱਗਿਆ ਕਿ ਇਸ ਵੀਡੀਓ ਨੇ ਤੁਹਾਡੀ ਸੋਚ ਬਦਲ ਦਿੱਤੀ ਆ, ਤਾਂ ਇਸ ਨੂੰ ਲਾਈਕ ਕਰੋ ਅਤੇ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਜੋ ਅਜੇ ਵੀ ਥੋੜੇ ਭੋਲੇ ਨੇ। ਅਤੇ ਹਾਂ, ਅਜਿਹੀਆਂ ਹੋਰ ਵੀਡੀਓਜ਼ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਬਣੇ ਰਹੋ ਸ਼ਾਰਪ, ਸਮਾਰਟ ਐਂਡ ਸਕਸੈਸਫੁਲ। ਧੰਨਵਾਦ।